ਇਹ ਹੈ ਉੱਤਰੀ ਭਾਰਤ ਦੇ ਆਉਣ ਵਾਲੇ ਦਿਨਾਂ ਦੇ ਮੌਸਮ ਤੇ ਇੱਕ ਤੇਜ਼ ਨਜ਼ਰ। ਦੇਖੋ, ਗੱਲ ਇਹ ਹੈ ਕਿ ਅਗਲੇ ਕੁਝ ਦਿਨਾਂ ਦੀ ਭਵਿੱਖਬਾਣੀ ਪਹਾੜਾਂ ਵਿੱਚ ਬਰਫ਼ਬਾਰੀ ਤੋਂ ਲੈ ਕੇ ਮੈਦਾਨੀ ਇਲਾਕਿਆਂ ਵਿੱਚ ਧੁੰਦ ਤੇ ਸ਼ੀਤ ਲਹਿਰ ਤੱਕ ਸਭ ਕੁਝ ਦੱਸ ਰਹੀ ਹੈ, ਜਿਸ ਦਾ ਸਿੱਧਾ ਅਸਰ ਤੁਹਾਡੀ ਯਾਤਰਾ ਤੇ ਪੈ ਸਕਦਾ ਹੈ। ਤਾਂ ਪਹਿਲੀ ਗੱਲ, ਪਹਾੜਾਂ ਵਿੱਚ ਬਰਫ਼ਬਾਰੀ ਤੇ ਮੀਂਹ। 18 ਤੋਂ 22 ਦਸੰਬਰ ਦੇ ਵਿੱਚ ਜੰਮੂ ਕਸ਼ਮੀਰ, ਲੱਦਾਖ ਤੇ ਗਿਲਗਿਤ ਬਾਲਟਿਸਤਾਨ ਵਰਗੇ ਇਲਾਕਿਆਂ 'ਚ ਹਲਕੀ ਬਾਰਿਸ਼ ਤੇ ਬਰਫ਼ਬਾਰੀ ਹੋਣ ਦੀ ਪੂਰੀ ਸੰਭਾਵਨਾ ਹੈ। 20 ਤੇ 21 ਦਸੰਬਰ ਨੂੰ ਹਿਮਾਚਲ ਪ੍ਰਦੇਸ਼ ਤੇ 21 ਦਸੰਬਰ ਨੂੰ ਉੱਤਰਾਖੰਡ ਵਿੱਚ ਵੀ ਇਹੀ ਹਾਲ ਰਹੇਗਾ। ਇੱਥੋਂ ਤੱਕ ਕਿ 20 ਤੇ 21 ਨੂੰ ਪੰਜਾਬ 'ਚ ਵੀ ਹਲਕੀ ਬਾਰਿਸ਼ ਪੈ ਸਕਦੀ ਹੈ। ਦੂਜੀ ਗੱਲ ਹੈ ਮੈਦਾਨੀ ਇਲਾਕਿਆਂ 'ਚ ਸੰਘਣੀ ਧੁੰਦ। ਉੱਤਰ ਪ੍ਰਦੇਸ਼ ਦੇ ਕਈ ਹਿੱਸਿਆਂ ਤੇ ਪੰਜਾਬ ਦੇ ਕੁਝ ਇਲਾਕਿਆਂ 'ਚ ਤਾਂ ਪਹਿਲਾਂ ਹੀ ਸੰਘਣੀ ਧੁੰਦ ਛਾਈ ਹੋਈ ਹੈ ਤੇ ਭਵਿੱਖਬਾਣੀ ਇਹ ਹੈ ਕਿ ਉੱਤਰ ਪੂਰਬੀ ਭਾਰਤ, ਪੰਜਾਬ, ਹਿਮਾਚਲ ਤੇ ਯੂਪੀ ਦੇ ਕੁਝ ਹਿੱਸਿਆਂ ਵਿੱਚ ਸਵੇਰੇ ਵੇਲੇ ਇਹ ਧੁੰਦ ਹੋਰ ਵੱਧ ਸਕਦੀ ਹੈ। ਤੇ ਆਖਰੀ ਗੱਲ, ਸ਼ੀਤ ਲਹਿਰ। ਸੁਣੋ, ਇਹ ਅਸਰ ਸਿਰਫ ਉੱਤਰੀ ਭਾਰਤ ਤੱਕ ਹੀ ਸੀਮਿਤ ਨਹੀਂ ਰਹਿਣ ਵਾਲਾ। ਠੰਡੀਆਂ ਹਵਾਵਾਂ ਤੇਲੰਗਾਨਾ, ਉੱਤਰੀ ਕਰਨਾਟਕ ਤੇ ਪੱਛਮੀ ਮੱਧ ਪ੍ਰਦੇਸ਼ ਤੱਕ ਪਹੁੰਚ ਕੇ ਸ਼ੀਤ ਲਹਿਰ ਵਰਗੇ ਹਾਲਾਤ ਬਣਾ ਸਕਦੀਆਂ ਨੇ। ਸੋ ਸਿੱਧੀ ਜਿਹੀ ਗੱਲ ਇਹ ਹੈ ਕਿ ਅਗਲੇ ਕੁਝ ਦਿਨਾਂ ਲਈ ਪਹਾੜਾਂ ਤੋਂ ਲੈ ਕੇ ਮੱਧ ਭਾਰਤ ਤੱਕ ਮੌਸਮ 'ਚ ਕਈ ਉਤਰਾਅ ਚੜ੍ਹਾਅ ਦੇਖਣ ਨੂੰ ਮਿਲਣਗੇ।